ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ JALALABAD ਦੇ ਰਾਜਪੂਤਾਂ ਵਾਲਾ ਮਹੱਲਾ ਤੋਂ, ਅ, ਜਿੱਥੇ ਦੱਸਦੇ ਹੈ ਕਿ ਇੱਕ ਮਰਡਰ ਹੋਇਆ ਹੈ। ਹਾਲਾਂਕਿ ਪੂਰਾ ਮਾਮਲਾ ਕੀ ਹੈ, ਇਸ ਦੀ ਵੀ ਜਾਣਕਾਰੀ ਜਿਹੜੀ ਹੈ ਉਹ ਲੈਂਦੇ ਆ ਜਿਹੜੇ ਲੋਕ ਇੱਥੇ ਮੌਜੂਦ ਨੇ। ਕੀ ਗੱਲ ਹੋਈ ਹੈ ਬਾਈ ਜੀ?
ਭਾਜੀ, ਉਹ ਨਾ ਸੁਬਾਹ ਕੋਈ ਆਂਦਾ ਸੀ ਘਰੇ ਜੀ, ਉਹ ਨਾ ਫਿਰ ਆਪਸ ਚ ਬੋਲੇ ਬੁੱਲੇ ਨੇ ਤੇ ਉਹ ਨੂੰਹ ਦੱਸਦੀ ਵੀ ਸੀ ਕੈਂਚੀਆਂ ਮਾਰ ਕੇ ਭੱਜ ਗਿਆ ਇੱਥੋਂ।
ਕੌਣ ਸੀਗਾ?
ਰਮਨ ਸ਼ਰਮਾ ਸੀਗਾ ਜੀ, ਜਿਹਨੇ ਰਾਮਲੀਲਾ ਚੌਂਕ 'ਚ ਦੁਕਾਨ ਹੈਗੀ ਜੀ।
ਰਮਨ ਸ਼ਰਮਾ?
ਹਾਂਜੀ ਹਾਂਜੀ।
ਅੱਛਾ।
ਚਾਰ ਨੰਬਰ ਵਾਰਡ ਕੋਲ ਕੋਠੀ ਹੈਗੀ ਹੈ।
ਅੱਛਾ।
ਤੇ ਉਹ ਨਾ ਕੈਂਚੀਆਂ ਇੱਕ ਸਾਰੇ ਕੈਂਚੀਆਂ ਮਾਰ ਕੇ ਗਿਆ ਜੀ।
ਉਹ ਕਿੱਦਾਂ ਆਇਆ ਸੀ ਇੱਥੇ?
ਉਹ ਪੈਸਿਆਂ ਦਾ ਕੋਈ ਲੈਣ ਦੇਣ ਮਾੜਾ ਮੋਟਾ ਹੋਣਾ ਜੀ।
ਪੈਸਿਆਂ ਦਾ ਲੈਣ ਦੇਣ।
ਹਾਂਜੀ।
ਤੇ ਮਰਨ ਵਾਲੇ ਕੌਣ ਸੀਗੇ?
ਮਰਨ ਵਾਲੇ ਜੀ ਉਹ ਪ੍ਰਕਾਸ਼ ਕੌਰ, ਮੇਰੀ ਤਾਈ ਲੱਗਦੇ ਨੇ।
ਤਾਈ ਹੈ ਤੁਹਾਡੇ?
ਹਾਂਜੀ।
ਅੱਛਾ, ਕੀ ਅ, ਕੈਂਚੀਆਂ ਮਾਰ ਕੇ ਬੰਦਾ ਫਰਾਰ ਹੋ ਗਿਆ?
ਹਾਂਜੀ, ਆਹ ਦੁਕਾਨਦਾਰ ਵਾਹਵਾ ਨੇ ਫੜਨ ਦੀ ਕੋਸ਼ਿਸ਼ ਕੀਤੀ ਮਾਰ ਕੇ ਤੇ ਉਹਨਾਂ ਨੂੰਹ ਨੇ ਰੌਲਾ ਪਾਇਆ ਜੀ, ਮੇਰੀ ਤਾਈ ਨੇ, ਮਾਰ ਗਿਆ, ਮਾਰ ਗਿਆ।
ਹਾਂ।
ਉਹਨੇ ਨੂੰ ਪਤਾ ਲੱਗਿਆ, ਉਹਨੇ ਨੂੰ ਕਿੱਕ ਮਾਰ ਕੇ ਭੱਜ ਗਿਆ।
ਅੱਛਾ।
ਸਾਰਾ ਸਬੂਤ ਅੰਦਰ ਲੈ ਗਏ ਨੇ, ਕੈਂਚੀ ਵਗੈਰਾ ਜੋ ਖੂਨ ਦਾ।
ਹੁਣ ਹੁਣ ਕੀ ਉਸ ਤੋਂ ਬਾਅਦ ਫਿਰ ਕਿੱਥੇ ਨੇ ਉਹ ਜਿਨ੍ਹਾਂ ਦੇ ਕੈਂਚੀਆਂ ਵੱਜੀਆਂ?
ਉਹ ਹੁਣ ਜੀ ਪਹਿਲਾਂ ਸਰਕਾਰੀ ਹਸਪਤਾਲ ਆਪਾਂ ਦਾਖਲ ਕਰਾਇਆ ਸੀਗਾ, ਉਹਨਾਂ ਨੇ ਰੈਫਰ ਕਰਤਾ ਗਾ ਫਰੀਦਕੋਟ।
ਹਾਂ।
ਫਰੀਦਕੋਟ ਤੋਂ ਉਹਨਾਂ ਨੇ ਉੱਥੇ ਡੈਥ ਹੋ ਗਈ।
ਅੱਛਾ, ਡੈਥ ਹੋ ਗਈ ਹੈ।
ਹਾਂਜੀ।
ਅੱਛਾ, ਹੁਣ ਆਏ ਮੌਕੇ ਤੇ ਪੁਲਿਸ ਆਈ?
ਹਾਂਜੀ, ਮੌਕੇ ਤੇ ਡੀਐਸਪੀ ਸਾਹਿਬ, ਐਸਐਸ ਸਾਹਿਬ ਦੋਨੋਂ ਆਏ ਨੇ।
ਹਾਂ।
ਉਹ ਲੈ ਗਏ ਨੇ ਰਿਪੋਰਟ ਸਾਰੀ, ਉਹ ਕਹਿੰਦੇ ਕਰਨੇ ਕਾਰਵਾਈ ਜੋ ਵੀ ਹੋਊਗੀ। ਸੱਚ ਸਾਹਮਣੇ।
ਤੁਸੀਂ ਤੁਸੀਂ ਕੀ ਮੰਗ ਕਰਦੇ ਹੋ?
ਤਾਂ ਮੰਗ ਕਰਨੇ ਇਨਸਾਫ ਹੋਵੇ ਜੀ, ਹੋਰ ਕੀ।
ਇਹ ਬੰਦਾ ਪਤਾ ਲੱਗਿਆ ਜਿਹਨੇ ਪਹਿਲਾਂ ਵੀ ਕੋਈ ਜੇਲ੍ਹ ਜੂਲ ਚ ਰਹਿ ਕੇ ਆਇਆ?
ਹਾਂਜੀ ਹਾਂਜੀ, ਇਹਨੇ ਆਪਦੀ ਪਹਿਲਾਂ ਵੀ ਇੱਕ ਵਾਈਫ ਮਾਰੀ ਹੋਈ ਹੈ।
ਅੱਛਾ।
ਉਹਦੇ ਕੱਟ ਕੇ ਆਇਆ ਦਸ ਸਾਲ ਪਹਿਲਾਂ ਵੀ।
ਅੱਛਾ, ਜਿਹਨੇ ਹੁਣ ਇਹ ਕੀਤਾ ਹੈ।
ਹਾਂਜੀ ਉਹ ਹਾਂਜੀ ਹਾਂਜੀ। ਇਹ ਕ- ਕਤਲ ਦਾ ਕਹਿੰਦਾ ਮੇਰੇ ਕੋਈ ਹੱਥ, ਕਤਲ ਮੈਂ ਆਮ ਕਰ ਦਿੰਦਾ ਵਾ।
ਅੱਛਾ, ਤੁਸੀਂ ਜਾਣਦੇ ਹੋ ਬੰਦੇ ਨੂੰ?
ਉੱਦਾਂ ਮਾੜਾ ਮੋਟਾ ਮਿਲਣ ਜਾਣਦਾ, ਉਹਦੇ ਭਰਾ ਨੂੰ ਵੀ ਮੈਂ ਜਾਣਦਾ।
ਹਾਂ।
ਉੱਦਾਂ ਮਾੜਾ ਮਾੜਾ ਮੋਟਾ ਜਾਣਦਾ ਜੀ ਇਹਨਾਂ ਨੂੰ।
ਅੱਛਾ, ਤਾਂ ਬਿਲਕੁਲ ਦੱਸ ਦਈਏ ਕਿ ਇੱਕ ਕਤਲ ਦੀ
ਸ਼ੰਤੀ ਸਿੰਘ।
ਕਤਲ ਦੀ ਇੱਕ ਵਾਰਦਾਤ ਹੋਈ ਹੈ ਮਹੱਲਾ ਰਾਜਪੂਤਾਂ ਵਾਲਾ ਦੇ ਵਿੱਚ, ਅ, ਜਿੱਥੇ ਇੱਕ ਗੋਗੀ ਅ, ਨਾਮ ਦੀ ਔਰਤ ਹੈ ਔਰ ਉਸ ਦੇ ਕੈਂਚੀਆਂ ਜਿਹੜੀਆਂ ਉਹ ਮਾਰੀਆਂ ਗਈਆਂ। ਅ, ਮਾਮਲਾ ਪੂਰਾ ਕੀ ਹੈ, ਕਿਸ ਗੱਲੋਂ ਇਹ ਅ, ਜਿਹੜਾ ਹੈਗਾ ਉਹ ਮਾਰੀਆਂ ਗਈਆਂ ਕੈਂਚੀਆਂ ਜਾਂ ਕੁਝ ਵੀ, ਇਹ ਹਜੇ ਤੱਕ ਜਿਹੜਾ ਕਲੀਅਰ ਨਹੀਂ ਹੋ ਪਾਇਆ। ਅ, ਜਿਹੜੇ ਮੌਕੇ ਤੇ ਮੌਜੂਦ ਲੋਕ ਆ ਉਹ ਦੱਸਦੇ ਆ ਕਿ ਕੋਈ ਪੈਸਿਆਂ ਦਾ ਲੈਣ ਦੇਣ ਸੀ ਤਾਂ ਉਸ ਦੇ ਕਾਰਨ ਜਿਹੜਾ ਹੈਗਾ ਕੁਝ ਇਹੋ ਜੀ ਘਟਨਾ ਜਿਹੜੀ ਆ ਵਾਪਰੀ ਹੈ। ਹਾਲਾਂਕਿ ਪੂਰਾ ਮਾਮਲਾ ਕੀ ਹੈਗਾ ਇਹ ਜਾਂਚ ਦਾ ਵਿਸ਼ਾ, ਪੁਲਿਸ ਵੀ ਮੌਕੇ ਤੇ ਆਈ ਹੈ। ਹਾਂਜੀ, ਇ- ਇੱਧਰ ਆਏ ਮੜੇ, ਇੱਥੇ ਕੀ ਗੱਲ ਹੋਈ ਹੈ ਕਰਪਾ?
ਪਤਾ ਨਹੀਂ ਕਾਰਨ ਦੇ ਨਾਲ ਕੀ ਗੱਲ ਹੈਗੀ ਹੈ। ਤੇ ਮਤਲਬ ਇਹਨਾਂ ਵੀ ਜਦੋਂ ਸਵੇਰੇ ਮੈਂ ਦੁਕਾਨ ਤੇ ਬੈਠਾ ਸੀ ਤੇ ਆਂਟੀ ਇੱਕ ਵਾਰੀ ਆਏ ਨੇ ਬਾਹਰ, ਜਿਵੇਂ ਖੂਨ ਵਿਗਦਾ ਪਿਆ ਹੋਣਾ ਬਾਹਰ, ਤੇ ਉਵੇਂ ਹੀ ਫਿਰ ਬਾਈਕ ਤੇ ਮੈਂ ਤੇ ਇੱਕ ਮੁੰਡਾ ਸਾਜਨ ਸਾਜਨ ਹੈਗਾ, ਰਲ ਕੇ ਉਹਨਾਂ ਨੂੰ ਉੱਥੇ ਹਸਪਤਾਲ ਲੈ ਗਿਆ।
ਹਾਂ। ਹਾਂਜੀ। ਅੱਛਾ। ਹਾਂ।
ਬਾਕੀ ਘਰੇਲੂ ਦਾ ਇਹਨਾਂ ਦੇ ਪਤਾ ਨਹੀਂ ਵੀ ਕੀ ਗੱਲਬਾਤ ਹੋ ਰਹੀ ਸੀ, ਅੰਦਰ ਹੀ ਸੀ ਕੋਈ ਲੜਾਈ ਲੜੂਈ ਝਗੜਾ।
ਅੱਛਾ, ਤੁਸੀਂ ਅੱਛਾ, ਲੜਾਈ ਝਗੜਾ ਹੋਇਆ। ਤੁਸੀਂ ਮਤਲਬ ਕਿ ਤੁਹਾਡੇ ਕੋਲ ਆਪ ਚੱਲ ਕੇ ਆਏ ਜਦੋਂ?
ਹਾਂ ਜੀ, ਇੱਥੇ ਬਾਹਰ ਆ ਗਏ ਸੀ, ਇੱਕ ਵਾਰੀ ਫਿਰ ਫੜ ਲਿਆ ਵੀ ਜੋ ਆ ਰਹੇ ਸੀ ਗੇਟ ਦੇ ਕੋਲ, ਤੇ ਵੇਖਿਆ ਤੇ ਖੂਨ ਖਾਨ ਵਗਦਾ ਪਿਆ ਸੀ, ਫਿਰ ਅਸੀਂ ਹਸਪਤਾਲ ਲੈ ਆਏ।
ਹਾਂ। ਅੱਛਾ। ਹਮਲਾ ਕਿਹਦੇ ਨਾਲ ਕੀਤਾ ਗਿਆ?
ਉਹ ਅੰਦਰ ਕਿਤੇ ਕੈਂਚੀ ਨਾਲ ਮਾਰਿਆ ਗਿਆ।
ਕੈਂਚੀ ਨਾਲ। ਤੇ ਬੰਦਾ ਕੌਣ ਸੀ, ਤੁਸੀਂ ਵੇਖਿਆ ਭੱਜਦਾ ਭੁੱਜਦਾ ਨਿਕਲਦਾ ਅੰਦਰੋਂ?
ਉਹ ਉਹਨਾਂ ਦੇ ਨਾਲ ਹੀ ਇੱਥੇ ਰਹਿੰਦਾ ਹੁੰਦਾ ਸੀ, ਸ਼ਰਮਾ ਹੀ ਹੈਗੇ ਨੇ।
ਉਹ ਵੀ ਇੱਥੇ ਰਹਿੰਦਾ ਸੀ?
ਉਹਨੂੰ ਕਦੇ ਕਦੇ ਆ ਜਾਂਦਾ ਹੁੰਦਾ।
ਅੱਛਾ, ਕਦੇ ਕਦੇ ਆ ਜਾਂਦਾ ਸੀ। ਠੀਕ ਹੈ। ਤੇ ਉਹ ਅ, ਉਹ ਮੌਕੇ ਤੋਂ ਉਹ ਨਾਲ ਗਿਆ ਹਸਪੀਟਲ ਕਿ ਭੱਜ ਗਿਆ? ਉਹ ਭੱਜ ਗਿਆ ਮੌਕੇ ਤੋਂ।
ਨਹੀਂ ਭਾਜੀ,
ਅੱਛਾ।
ਕੋਈ ਪਤਾ ਲੱਗਿਆ ਵੀ ਬਾਅਦ ਕੀ ਹੋਇਆ ਹੈ?
ਵਿਵਾਦ ਦਾ ਕੋਈ?
ਨਹੀਂ ਕੋਈ ਕੋਈ ਪਤਾ ਨਹੀਂ ਇਹਨਾਂ ਨੂੰ, ਘਰੇਲੂ ਹੀ ਉਹਨਾਂ ਦਾ, ਆਪਾਂ ਨੂੰ ਪਤਾ ਨਹੀਂ ਗਾ ਪੂਰਾ ਵੀ ਕੀ ਗੱਲ ਹੋਈ ਹੈ।
ਪਹਿਲਾਂ ਉਹ ਆਉਂਦੇ ਰਹਿੰਦੇ ਸੀ ਇੱਥੇ, ਕੋਈ ਬੰਦਾ ਆਉਂਦਾ ਸੀ ਕੋਈ?
ਹਾਂ,
ਅੱਛਾ, ਪਹਿਲਾਂ ਵੀ ਆਉਂਦਾ ਜਾਂਦਾ ਸੀ। ਠੀਕ ਹੈ। ਤਾਂ
ਇਹ ਕਿੰਨੇ ਲੋਕ ਰਹਿੰਦੇ ਇੱਥੇ ਘਰ 'ਚ? ਹੈ ਕੌਣ ਹੈ ਜਿਹੜੇ ਇੱਥੇ ਰਹਿੰਦੇ ਆ?
ਇਹਨਾਂ ਦਾ ਇੱਕ ਲੜਕਾ ਹੈਗਾ ਜੀ ਤੇ ਇੱਕ ਨੂੰਹ ਹੈਗੀ ਇਹਨਾਂ ਦਾ, ਛੋਟਾ ਬੱਚਾ ਹੈ, ਤੇ ਬਾਕੀ ਹੋਰ ਇੱਕ ਬਜ਼ੁਰਗ ਤੇ ਹੈਗੇ ਨੇ, ਉਹ ਕਿਰਾਏ ਤੇ ਰਹਿੰਦੇ ਨੇ।
ਹੂੰ
ਉਹ ਵੀ ਘਰ ਹੈਗੇ ਸੀ ਜਦੋਂ ਇਹ ਹੋਇਆ?
ਹਾਂ, ਉਹ ਘਰ ਹੈਗੇ ਸੀ। ਹਾਂ, ਉਹ ਘਰ ਹੈਗੇ ਸੀ।
ਤੁਹਾਡਾ ਕੀ ਨਾਮ ਹੈ?
ਰਜਨੀਸ਼।
ਹੁਣ ਨੂੰ ਕਿੱਥੇ ਨੇ ਪਰਿਵਾਰਕ ਮੈਂਬਰ?
ਅੰਦਰ ਹੀ ਨੇ ਪਰਿਵਾਰ ਆ ਆ ਬਜ਼ੁਰਗ ਆ ਆ ਹੈਗੇ ਸੀ ਉਦੋਂ ਘਰੇ।
ਹਾਂਜੀ, ਤੁਸੀਂ ਹੈਗੇ ਸੀ ਜੀ ਉਦੋਂ?
ਅੱਛਾ,
ਨਹੀਂ, ਮੈਂ ਤਾਂ ਦੁਕਾਨ ਤੇ ਬੈਠਾ ਸੀਗਾ ਤੇ ਜਦੋਂ ਇਹ ਆਵਾਜ਼ ਆਈ, ਜਿਹੜੇ ਨੌ ਹੈ ਨਾ, ਉਹ ਰੌਲਾ ਪਾਈ ਜਾਂਦੇ ਸੀ, ਮਾਰ ਗਿਆ, ਮਾਰ ਗਿਆ, ਮਾਰ ਗਿਆ।
ਅੱਛਾ ਜੀ। ਅੱਛਾ।
ਤੇ ਅਸੀਂ ਇੱਥੋਂ ਦੇਖਣ ਆਏ ਆ ਤੇ ਅਸੀਂ ਦੋਵੇਂ ਸੀ, ਉਹਨਾਂ ਨੂੰ ਨਿਕਲ ਗਿਆ।
ਬਸ।
ਮੋਟਰਸਾਈਕਲ ਦੇ ਕੋਲ ਸੀਗਾ, ਭੱਜ ਗਿਆ ਉਹ।
ਹਾਂ, ਭੱਜ ਗਿਆ ਬੰਦਾ।
ਹੂੰ।
ਬੰਦਾ ਕੌਣ ਸੀਗਾ ਉਹ?
ਆਪਾਂ ਤਾਂ ਜਾਣਦੇ ਨਹੀਂ ਇਹ ਪਤਾ ਹੈ, ਆਪਾਂ ਤਾਂ ਹੁਣ ਕਦੇ ਦੇਖਿਆ ਵੀ ਨਹੀਂ ਗਾ।
ਉਹ ਤੁਸੀਂ ਮੌਕੇ ਤੇ ਆ ਗਏ ਸੀ?
ਮੌਕੇ ਤੇ ਆ ਗਏ। ਅਸੀਂ ਦੁਕਾਨ ਤੇ ਬੈਠੇ ਸੀਗੇ, ਇਹ ਬੰਦਾ ਆਂਦਾ ਆਂਦਾ ਜਾਂਦਾ ਸੀ ਇੱਥੇ,
ਹਾਂ। ਅੱਛਾ, ਪਹਿਲਾਂ ਵੀ ਆਉਂਦਾ ਜਾਂਦਾ ਹੈ?
ਪਹਿਲਾਂ ਹੀ ਆਂਦਾ ਜਾਂਦਾ ਸੀਗਾ।
ਹਾਂ।
ਤੇ ਜਦੋਂ ਅਸੀਂ ਉਹਨੂੰ ਫੜਨ ਲੱਗੇ ਤੇ ਮੈਂ ਉਹ ਨਿਕਲ ਗਿਆ।
ਅੱਛਾ, ਉਹ ਭੱਜ ਗਿਆ।
ਕੀ ਨਾਮ ਹੈ ਤੁਹਾਡਾ?
ਵਕੀਲ ਸਿੰਘ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਚੌਂਕੀਦਾਰ ਹਾਂ।
ਓਕੇ, ਇਸ ਮਹੱਲੇ ਦੇ?
ਅੱਛਾ,
ਨਹੀਂ, ਮੰਡੀਆਂ ਜੀ।
ਮੰਡੀਆਂ 'ਚ ਚੌਂਕੀਦਾਰਾ ਕਰਦੇ ਹੋ?
ਧੰਨਵਾਦ।
ਦੇ ਦੇ ਦੱਸ ਦੇ ਮੰਡੇ ਦਾ।
ਨਾ ਭਾਜੀ, ਪਤਾ ਵੀ ਨਹੀਂ ਨਾ, ਪੱਕਾ ਪਤਾ ਵੀ ਨਹੀਂ, ਐਵੇਂ ਆਪਾਂ ਕਿਵੇਂ ਬੋਲ ਸਕਦੇ ਹਾਂ।
ਹਾਂ, ਨਹੀਂ ਕੋਈ ਗੱਲ।
ਤਾਂ ਬਿਲਕੁਲ ਦੱਸਦੇ ਆ ਕਿ ਇਸ ਜਗ੍ਹਾ ਤੇ ਇੱਕ ਔਰਤ ਹੈ ਜਿਸ ਦਾ ਨਾਮ ਗੋਗੀ, ਗੋਗੀ ਸੀ, ਪ੍ਰਕਾਸ਼ ਕੌਰ, ਪ੍ਰਕਾਸ਼ ਕੌਰ ਉਰਫ ਗੋਗੀ, ਤਾਂ ਉਸ ਦਾ ਉਸ ਦਾ ਜਿਹੜਾ ਹੈਗਾ ਮਰਡਰ ਹੋਇਆ। ਦੱਸਦੇ ਆ ਕਿ ਇੱਕ ਸ਼ਖਸ ਰਮਨ ਨਾਮ ਦਾ ਕੋਈ ਹੈ ਜੋ ਇੱਥੇ ਜਿਸ ਦਾ ਆਉਣ ਜਾਣ ਸੀਗਾ ਔਰ ਕੋਈ ਸ਼ਰਮਾ, ਤਾਂ ਕੋਈ ਘਰੇਲੂ ਵਿਵਾਦ ਜਿਹੜਾ ਹੋਇਆ। ਹਾਲਾਂਕਿ ਪੂਰਾ ਇਹ ਨਹੀਂ ਪਤਾ ਲੱਗ ਸਕਿਆ ਕਿ ਕਾਰਨ ਕੀ ਹੈ, ਲੇਕਿਨ ਇਹ ਦੱਸ ਦਈਏ ਕਿ ਘਰੇਲੂ ਵਿਵਾਦ ਦੇ ਚੱਲਦਿਆਂ ਜਿਹੜਾ ਹੈਗਾ ਔਰਤ ਤੇ ਕੈਂਚੀ ਦੇ ਨਾਲ ਹਮਲਾ ਕੀਤਾ ਗਿਆ, ਜਿਸ ਨੂੰ ਫਰੀਦਕੋਟ ਵਿਖੇ ਰੈਫਰ ਕਰਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਤਾਂ ਫਿਲਹਾਲ ਪੁਲਿਸ ਵੀ ਪਹੁੰਚੀ ਸੀ ਮੌਕੇ ਤੇ ਔਰ ਆ ਜਿਹੜਾ ਮੌਕੇ ਤੋਂ ਐਵੀਡੈਂਸ ਵਗੈਰਾ ਇਕੱਠੇ ਕਰ ਲਿੱਤੇ ਗਏ ਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਸ਼ਰਮਾ ਹੈ, ਕੋਈ ਰਮਨ ਸ਼ਰਮਾ ਦੇ ਨਾਮ ਦਾ ਸ਼ਖਸ ਹੈ, ਜਿਹੜਾ ਪਹਿਲਾਂ ਵੀ ਇਹਨਾਂ ਦੇ ਘਰ ਆਉਂਦਾ ਜਾਂਦਾ ਸੀ ਔਰ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ, ਪਹਿਲਾਂ ਵੀ ਉਸ ਦੇ ਵੱਲੋਂ ਮਰਡਰ ਇੱਕ ਕੀਤਾ ਗਿਆ ਸੀ ਔਰ ਉਹ ਜੇਲ੍ਹ ਵੀ ਕੱਟ ਕੇ ਆਇਆ, ਆਪਣੀ ਘਰ ਵਾਲੀ ਦਾ ਹੀ ਉਸ ਦੇ ਵੱਲੋਂ ਮਰਡਰ ਕੀਤਾ ਗਿਆ ਸੀ। ਤਾਂ ਇਹ ਦੂਸਰਾ ਮਾਮਲਾ ਹੈ। ਤਸਵੀਰਾਂ ਜਿਹੜੀਆਂ ਉਸ ਘਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪ੍ਰਕਾਸ਼ ਕੌਰ ਉਰਫ ਗੋਗੀ ਬਾਬਾ ਐ ਨਾ, ਗੋਗੀ ਬਾਬਾ ਕਹਿੰਦੇ ਸੀ ਜਿਨ੍ਹਾਂ ਨੂੰ, ਉਹਨਾਂ ਦਾ ਜਿਹੜਾ ਹੈਗਾ ਮਰਡਰ ਹੋਇਆ। ਤਾਂ ਇਹ ਘਰ ਹੈ, ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਕਤ ਸ਼ਖਸ ਜਿਹੜਾ ਹੈ ਇੱਥੋਂ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦਾ ਹੈ। ਤਾਂ ਤਸਵੀਰਾਂ ਜਿਹੜੀਆਂ ਸਾਹਮਣੇ ਦੁਕਾਨਦਾਰ ਹੈ, ਜਿਸ ਨੇ ਦੱਸਿਆ ਕਿ ਜਦ ਔਰਤ ਤੇ ਹਮਲਾ ਕਰ ਦਿੱਤਾ ਗਿਆ ਕੈਂਚੀਆਂ ਦੇ ਨਾਲ, ਤਾਂ ਉਸ ਤੋਂ ਬਾਅਦ ਉਹ ਬਾਹਰ ਆਂਦੀ ਹੈ ਔਰ ਅ, ਰੌਲਾ ਪਾਉਂਦੀ ਹੈ, ਜਿ- ਜਿੱਥੇ ਮੌਕੇ ਤੋਂ ਉਹ ਸ਼ਖਸ ਜਿਸ ਦੇ ਵੱਲੋਂ ਹਮਲਾ ਕੀਤਾ ਜਾਂਦਾ ਉਹ ਫਰਾਰ ਹੋ ਜਾਂਦਾ ਹੈ। ਤਾਂ ਲੋਕਾਂ ਦੇ ਵੱਲੋਂ ਉਸ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਜਾਂਦਾ, ਜਿੱਥੋਂ ਉਹਨੂੰ ਫਰੀਦਕੋਟ ਦੇ ਲਈ ਰੈਫਰ ਕਰ ਦਿੱਤਾ ਜਾਂਦਾ ਤੇ ਫਰੀਦਕੋਟ ਵਿਖੇ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਕੀ ਕਾਰਨ ਹੈ ਔਰ ਕਿੰਨਾ ਕਾਰਨਾਂ ਕਰਕੇ ਹਾਲਾਤ ਬਣੇ ਔਰ ਇਹ ਘਟਨਾ ਜਿਹੜੀ ਵਾਪਰੀ ਹੈ ਜਲਾਲਾਬਾਦ ਦੇ ਰਾਜਪੂਤਾਂ ਵਾਲਾ ਮਹੱਲਾ ਦੇ ਵਿੱਚ, ਅ, ਖੱਜੀ ਪੀਰ ਦੇ ਬਿਲਕੁਲ ਲਾਗੇ, ਅ, ਜਿੱਥੇ ਅੱਜ ਇਹ ਘਟਨਾ ਜਿਹੜੀ ਹੈ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਹੈਲੋ, ਹਾਂਜੀ, ਹਾਂ ਦੀਪੇ, ਰੁੱਕ ਕੇ ਕਰਦਾ ਤੈਨੂੰ ਫੋਨ, ਇੱਕ ਮਿੰਟ ਰੁਕ। ਤਾਂ ਬਿਲਕੁਲ ਇਹ ਘਟਨਾ ਵਾਪਰੀ ਹੈ ਔਰ ਅ, ਪੂਰੇ ਮਹੱਲੇ ਦੇ ਲੋਕ ਜਿਹੜੇ ਆ ਉਹ ਇੱਥੇ ਇਕੱਠਾ ਹੋਏ ਆ। ਤਾਂ ਇਹ ਬਾਈ ਜੀ, ਪਹਿਲਾਂ ਵੀ ਇਹਦਾ ਆਉਣ ਜਾਣ ਹੈਗਾ ਸੀਗਾ ਕੋਈ ਪਹਿਲਾਂ ਵੀ ਲੜਾਈ ਝਗੜਾ ਕੋਈ ਕੁਛ?
ਹਾਂਜੀ ਹਾਂਜੀ, ਹੈਗਾ ਸੀਗਾ। ਇਹ ਸੁਣਨ ਆਇਆ ਚਾਰ ਮਹੀਨੇ ਪਹਿਲਾਂ ਕੋਰਟ ਮੈਰਿਜ ਕਰਾਈ ਸੀਗੀ।
ਅੱਛਾ, ਕੋਰਟ ਮੈਰਿਜ ਹੋਈ ਹੋਈ ਸੀ।
ਹਾਂਜੀ, ਆਪਸ 'ਚ ਹੀ ਇਹਨਾਂ ਨੇ ਕਰਾਈ ਹੈ, ਮਤਲਬ ਘਰਦਿਆਂ ਨੂੰ ਇੰਨਾ ਪਤਾ।
ਅੱਛਾ ਅੱਛਾ ਅੱਛਾ
ਤੇ ਇਹਨਾਂ ਨੂੰ ਮਜਬੂਰ ਕਰਦਾ ਸੀਗਾ ਕਿ ਆਪਦੇ ਮੁੰਡੇ ਨੂੰ ਛੱਡ ਕੇ ਮੇਰੇ ਉਧਰ ਕੋਠੀ 'ਚ ਆ।
ਅੱਛਾ
ਉਹ ਉਹਨਾਂ ਕਿਹਾ ਮੈਂ ਨਹੀਂ ਆਣਾ, ਮੈਂ ਆਪਦੇ ਮੁੰਡੇ ਨਾਲ ਹੀ ਰਹਿਣਾ ਹੈ।
ਅੱਛਾ।
ਬਸ ਇੱਥੋਂ ਆ ਗੱਲ ਤੋਂ ਬਾਅਦ ਝਗੜਾ ਹੋਇਆ ਜੀ।
ਦੱਸਦੇ ਨਾ ਵੀ ਮੇਰੀ ਚਾਚੀ ਜਾਂ ਤਾਈ ਕੋਈ।
ਉਹ ਦੱਸਤਾ ਤਾਈ ਨੇ।
ਹਾਂ, ਤਾਈ ਸੀ ਤੁਹਾਡੀ, ਤਾਈ ਲੱਗਦੀ ਸੀ। ਅੱਛਾ, ਮਤਲਬ ਕਿ ਕੋਰਟ ਮੈਰਿਜ ਹੋਈ ਇਹਨਾਂ ਦੀ ਚਾਰ ਮਹੀਨੇ ਪਹਿਲਾਂ।
ਆ ਇਹ ਕਹਿਣਾ ਇਹਨਾਂ ਨੇ ਕਿਹਾ ਕੋਰਟ ਮੈਰਿਜ ਚਾਰ ਮਹੀਨੇ ਪਹਿਲਾਂ ਕਰਵਾਈ ਹੈ, ਇਹ ਨਹੀਂ ਪਤਾ ਕਿੱਥੇ ਕਰਵਾਈ ਹੈ, ਇਹ ਨਹੀਂ ਪਤਾ।
ਅੱਛਾ, ਜਿਹੜੇ ਸ਼ਖਸ ਜਿਹੜਾ ਸ਼ਖਸ ਜਿਹਦੇ ਵੱਲੋਂ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਨਾਲ ਕੋਰਟ ਮੈਰਿਜ ਹੋਈ ਸੀ ਚਾਰ ਮਹੀਨੇ ਪਹਿਲਾਂ, ਹਾਂ।
ਹਾਂਜੀ ਹਾਂਜੀ ਹਾਂਜੀ, ਰਮਨ ਰਮਨ ਕੌਰ। ਹਾਂਜੀ ਹਾਂਜੀ
ਅੱਛਾ, ਤੇ ਉਹ ਕਹਿੰਦਾ ਸੀ ਵੀ ਮੇਰੇ ਨਾਲ ਰਹਿ, ਤੇ ਆਪਣੇ ਬੇਟੇ ਕੋਲੇ ਰਹਿ ਰਹੀ ਸੀ।
ਹਾਂਜੀ, ਆਪਣਾ ਘਰ ਛੱਡ ਕੇ ਉਧਰ ਆ।
ਓਕੇ। ਹਾਂ
ਇਹ ਇੱਥੋਂ ਅੱਜ ਤੋਂ ਹਫ਼ਤਾ ਪਹਿਲਾਂ ਲੜਾਈ ਮਾੜੀ ਮੋਟੀ ਚੱਲਦੀ ਸੀਗੀ।
ਹਾਂ
ਉਹ ਇੱਥੇ ਨਾ ਮੇਲਾ ਹੈਗਾ ਸਮਾਧ ਤੇ, ਉਹ ਕਹਿੰਦਾ ਤੂੰ ਮੇਲਾ ਨਹੀਂ ਵੇਖਦੀ ਆਉਣ ਵਾਲਾ।
ਹਾਂ।
ਉਹ ਕਹਿੰਦੀ ਕਿਤੇ ਮਜ਼ਾਕ ਕਰਦਾ ਹੋਵੇਗਾ ਐਵੇਂ, ਚੱਲ ਕੋਈ ਗੱਲ ਨਹੀਂ। ਉਹ ਅੱਜ ਮਾੜਾ ਮੋਟਾ ਹੈ, ਮਿੰਟਾਂ 'ਚ ਹੀ ਕੈਂਚੀਆਂ ਮਾਰ ਕੇ ਫਰਾਰ ਹੋ ਗਿਆ।
ਅੱਛਾ।
ਉਹਦੀ ਨੂੰਹ ਨੇ- ਉਹਨੂੰ ਕਹਿੰਦਾ ਨੇੜੇ ਆਈ ਤੈਨੂੰ ਵੀ ਮਾਰ ਦੇਣਾ। ਉਹ ਵਿਚਾਰੀ ਭੱਜਦੀ ਬਾਹਰ, ਰੌਲਾ ਪਾਉਣ ਲੱਗ ਪਈ।
ਹਾਂ
ਜਿੰਨਾਂ ਨੂੰ ਉਹਨੇ ਰੌਲਾ ਪਾਇਆ, ਕਿੱਕ ਮਾਰੀ, ਉਹ ਮੋਟਰਸਾਈਕਲ ਐ ਲੈ ਕੇ ਭੱਜ ਗਿਆ। ਦੁਕਾਨਦਾਰ ਮਗਰ ਵੀ ਲੱਗੇ ਨੇ,
ਮੈਂ ਕੈਂਚੀ ਲੈ ਕੇ ਆਇਆ
ਹਾਂ।
ਪਰ ਉਹ ਪਤਾ ਨਹੀਂ ਕੈਂਚੀ ਪੁਲਿਸ ਵਾਲੇ ਲੈ ਗਏ ਨੇ।
ਸੀ।
ਨਹੀਂ, ਉਹ ਲੈ ਕੇ ਆਇਆ ਸੀ ਨਾਲ?
ਨਹੀਂ ਨਹੀਂ, ਕੈਂਚੀ ਇਹਨਾਂ ਇਹਨੂੰ ਕੱਪੜੇ ਦੀ ਸੀ, ਉਹ ਘਰੇ ਪਈ ਹੁੰਦੀ ਹੈ।
ਅੱਛਾ ਅੱਛਾ ਅੱਛਾ, ਮਸ਼ੀਨ ਤੇ ਪਈ ਸੀ ਘਰੇ ਹੀ।
ਹਾਂਜੀ।
ਅੱਛਾ, ਤੇ ਆਹ ਵਿਵਾਦ ਸੀ।
ਹਾਂਜੀ ਹਾਂਜੀ। ਕੈਮਰਾ ਹੈਗਾ ਜੀ, ਉਹ ਉਧਰ ਭੱਜਦੇ ਦੀ ਉਹਦੀ ਵੀਡੀਓ ਤਾਂ ਆਈ ਹੋਵੇਗੀ ਉਧਰੋਂ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ ਜਿਨ੍ਹਾਂ ਦੀ ਡੈਥ ਹੋਈ ਹੈ?
ਕੈਮਰਿਆਂ 'ਚ?
ਹਾਂ, ਉਧਰੋਂ ਪਾ ਬੋੜਾ ਪਾਣੀ ਉਹਨਾਂ ਘਰੇ ਲੱਗਿਆ ਹੈ।
ਅੱਛਾ,
ਨਹੀਂ, ਇਹਨਾਂ ਇਹਨਾਂ ਦੀ ਉਮਰ ਕਿੰਨੀ ਕੁ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਪੰਜਾਹ ਸੌ ਸੱਠ ਸਾਲ।
ਪੰਜਾਹ ਦੇ ਤਕਰੀਬ ਹੈਗੀ ਜੀ ਇਹਨਾਂ ਦੀ ਉਮਰ।
ਜਿਹੜਾ ਉਹ ਬੰਦਾ ਸੀ, ਉਹ ਉਹ ਕਿੰਨੀ ਕੁ ਉਮਰ ਦਾ ਸੀ?
ਪੰਜਾਹ ਦੇ ਕਰੀਬ ਸੀ।
ਉਹ ਵੀ ਇੰਨੇ ਕੁ ਦਾ ਹੀ ਹੈ।
ਠੀਕ।
ਤੁਹਾਨੂੰ ਪਤਾ ਵੀ ਪਹਿਲਾਂ ਵੀ ਉਹ ਅੰਦਰ ਅੰਦਰ ਰਹਿ ਕੇ ਆ, ਹਨਾ?
ਹਾਂਜੀ ਹਾਂਜੀ। ਉਹ ਆਪਦੀ ਉਹਨੇ ਵਾਈਫ ਨੂੰ ਮਤਲਬ ਕਿ ਮਾਰ ਕੇ, ਪਹਿਲਾਂ ਮੈਂ ਸੁਣਿਆ ਦਸ ਸਾਲ ਕੱਟ ਕੇ ਆਇਆ, ਆਪਦੀ ਕੁੜੀ ਮਾਰ ਕੇ ਤੇ ਹੁਣ ਇੱਧਰ ਲਾਂਦਾ ਜਾਂਦਾ ਸੀ।
ਹਾਂ,
ਬਾਕੀ ਸ਼ਾਮੇ ਸੋਢਿਆਂ ਦੇ
ਜੇ ਕੋਰਟ ਮੈਰਿਜ ਹੋਈ ਹੈ ਤਾਂ ਫਿਰ ਤਾਂ ਇਹ ਵੀ ਉਹਨਾਂ ਦੇ ਅ, ਘਰ ਵਾਲੀ ਹੋਈ ਨਾ, ਫਿਰ ਆਹੀ ਕਹਾਂਗੇ ਨਾ ਵੀ ਦੂਜੀ ਵਾਰੀ
ਹਾਂਜੀ ਹਾਂਜੀ ਜੀ, ਕਹਿ ਸਕਦੇ ਹਾਂ, ਪਰ ਆਪਾਂ ਨੂੰ ਪਤਾ ਨਹੀਂ ਨਾ, ਇਹ ਕਹਿਣ ਦੇ ਮੁਤਾਬਿਕ ਕਹਿੰਦੇ ਆ।
ਆਹੀ ਹੋਇਆ ਨਾ ਵੀ ਜੇ ਕੋਰਟ ਮੈਰਿਜ ਹੋਈ ਤਾਂ ਫਿਰ ਅ, ਇਹ ਵੀ ਘਰ ਵਾਲੀ ਹੋਈ ਨਾ।
ਹਾਂਜੀ।
ਇਹਨਾਂ ਦੇ ਕਹਿਣ ਮੁਤਾਬਿਕ।
ਅੱਛਾ,
ਉਹ ਹੁਣ ਲੜਕਾ ਆਊਗਾ ਉਹਦਾ ਹੀ, ਮੇਰਾ ਛੋਟਾ ਬ੍ਰਦਰ ਜਿਵੇਂ ਲੱਗਦਾ, ਉਹ ਦੱਸੂਗਾ ਜੀ ਸਾਰੀ ਗੱਲ। ਉਹ ਉੱਥੇ ਫਰੀਦਕੋਟ।
ਉਸ ਵੇਲੇ ਘਰ 'ਚ ਕੌਣ ਕੌਣ ਸੀਗੇ ਜਦੋਂ ਇਹ ਹੋਇਆ?
ਉਸ ਤੋਂ ਬਾਅਦ ਉਹਨਾਂ ਦੀ ਨੂੰਹ ਹੈਗੀ ਸੀਗੀ।
ਅੱਛਾ ਇਹ-
ਦੋਵੇਂ ਨੂੰਹ ਸੱਸ, ਨੂੰਹ ਸੱਸ ਗਏ।
ਅੱਛਾ, ਦੋ ਹੀ ਘਰੇ ਸੀਗੇ, ਹੋਰ ਕੋਈ ਨਹੀਂ ਸੀਗਾ।
ਕੋਈ ਵੀ ਨਹੀਂ।
ਅੱਛਾ, ਤੇ ਪਹਿਲਾਂ ਵੀ ਇਹ ਸ਼ਖਸ ਆਉਂਦਾ ਜਾਂਦਾ ਹੈ?
ਲੜਕਾ ਹਾਂਜੀ, ਆਂਦਾ ਜਾਂਦਾ ਜੀ।
ਤੇ ਕਿੱਥੋਂ ਦਾ ਰਹਿਣ ਵਾਲਾ ਇਹ ਬੰਦਾ?
ਇਹ ਕਹਿੰਦੇ ਆ ਚਾਰ ਨੰਬਰ ਵਾਟਰ ਵਰਕਸ ਕੋਲ ਇਹਨੇ ਕੋਠੀ ਇੱਕ ਹੈਗੀ ਹੈ ਤੇ ਦੁਕਾਨ ਰਾਮਲਾ ਚੌਂਕ 'ਚ ਇਹਦੀ ਇੱਕ ਪਈ ਹੋਈ ਭਾਂਡਿਆਂ ਵਾਲੀ
ਅੱਛਾ,
ਇੱਕ ਸ਼ਾਮੇ ਸੋਢਿਆਂ ਚੌਂਕ 'ਚ ਵੀ ਦੁਕਾਨਾਂ ਹੈਗੀਆਂ।
ਹੁੰਦੀ ਸੀਗੀ।
ਕਾਹਦੀ ਦੁਕਾਨ, ਕੰਮ ਕੀ ਕਰਦਾ ਇਹ?
ਭਾਂਡਿਆਂ ਪਤਾ ਨਹੀਂ, ਹੁਣ ਤਾਂ ਵਿਹਲਾ ਹੀ ਸੀਗਾ ਜੀ, ਹੁਣ ਕੋਈ ਕੰਮ ਕੁਮ ਨਹੀਂ ਕਰਦਾ।
ਅੱਛਾ
ਕੱਲ ਦੀ ਪ੍ਰਾਪਰਟੀ ਹੈਗੀ ਜੀ।
ਮੈਂ ਪ੍ਰੋਪਰਟੀ ਹੈਗੀ ਸੀ ਉਂਝ, ਮੈਂ ਪੈਸਾ ਲੈਣ ਦੇਣ ਆਂਦਾ ਸੀਗਾ।
ਅੱਛਾ,
ਉਹ ਕਹਿੰਦਾ ਮੈਂ ਤੈਨੂੰ ਮਾਰਦਾ ਪਰ ਪੈਸਾ ਉੱਤੇ ਲਾ ਦਾਂਗਾ, ਮੈਂ ਤੈਨੂੰ ਜ਼ਰੂਰ ਮਾਰਾਂਗਾ, ਆਹ ਗੱਲ ਹੈਗੀ ਹੈ।
ਜਦੋਂ ਪਹਿਲਾਂ ਇਹ ਇੰਨੀਆਂ ਗੱਲਾਂ ਹੋਈਆਂ ਸੀ ਉਦੋਂ ਤੁਸੀਂ ਨਹੀਂ ਕੁਝ ਕੀਤਾ?
ਹਾਂਜੀ। ਉਹ ਸਰ ਇਹਨਾਂ ਨੇ ਸਾਨੂੰ ਨਹੀਂ ਨਾ ਦੱਸਿਆ, ਤਾਂ ਹੁਣ ਸਾਨੂੰ ਹੀ ਸੁਣਨ ਚ ਆਉਂਦਾ ਪਿਆ। ਇੰਨੀਆਂ ਗੱਲਾਂ ਸਾਨੂੰ ਦੱਸੀਆਂ ਜੇ ਕੋਈ ਸ਼ਾਇਦ ਕਾਰਵਾਈ ਕਰਵਾ ਦਿੰਦੇ।
ਹੂੰ, ਕੋਈ ਵੀ ਗੁਨਾਹ ਹੁੰਦਾ ਤਾਂ ਪਹਿਲਾਂ ਉਹਦੇ ਇੰਡੀਕੇਸ਼ਨ ਆਉਂਦੇ ਹੁੰਦੇ ਆ, ਉਦੋਂ ਜਿਹੜਾ ਹੈਗਾ ਬੰਦੇ ਨੂੰ ਸਮਝ ਜਾਣਾ ਚਾਹੀਦਾ ਹੈ ਇਸ ਚੀਜ਼ ਨੂੰ।
ਹਾਂਜੀ ਹਾਂਜੀ। ਸਮਝ ਜਾਣਾ ਚਾਹੀਦਾ।
ਜੇ ਤੁਸੀਂ ਉਦੋਂ ਜਦੋਂ ਇੰਨੀਆਂ ਗੱਲਾਂ ਇਹ ਕਹਿ ਰਿਹਾ ਸੀ।
ਉਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਆਪਦੀ ਘਰ ਵਾਲੀ ਮਾਰੀ ਏ, ਹੈਂ, ਤੇ ਤੂੰ ਇਹ ਤੈਨੂੰ ਵੀ ਤਾਂ ਮਾਰ ਹੀ ਸਕਦਾ।
ਹਾਂ ਹਾਂ, ਕ੍ਰਿਮੀਨਲ ਬੰਦਾ ਹੈ।
ਹਾਂਜੀ, ਕ੍ਰਿਮੀਨਲ ਬੰਦਾ ਹੈ।
ਹਾਂ, ਤੇ ਇਹ ਇਹ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਦੱਸ ਰਹੇ ਹੋ, ਜੇ ਇਹਨਾਂ ਚੀਜ਼ਾਂ ਤੇ ਪਹਿਲਾਂ ਗੌਰ ਕੀਤਾ ਹੁੰਦਾ ਤੇ ਇਹ ਇਹ ਕੁਝ, ਹਾਂ, ਇਹ ਚੀਜ਼ ਸ਼ਾਇਦ ਨਾ ਹੁੰਦੀ।
ਗੌਰ ਕੀਤਾ ਹੁੰਦਾ, ਦਰਖਾਸਤ ਲਾਈ ਹੁੰਦੀ, ਅਗਲੇ ਨੂੰ ਚੁਕਾ ਦੇ, ਪਤਾ ਲੱਗਦਾ। ਹਾਂਜੀ।
ਹੂੰ, ਤਾਂ ਬਹੁਤ ਹੀ ਮਾੜਾ ਹੋਇਆ ਹੈ। ਦੱਸ ਦਈਏ ਕਿ ਪ੍ਰਕਾਸ਼ ਕੌਰ ਉਰਫ ਗੋਗੀ ਬਾਬਾ, ਗੋਗੀ ਬਾਬਾ ਕਹਿੰਦੇ ਸੀ ਜਿਨ੍ਹਾਂ ਨੂੰ, ਉਹਨਾਂ ਦਾ ਮਰਡਰ ਜਿਹੜਾ ਹੈਗਾ ਉਹ ਹੋ ਗਿਆ। ਅ, ਪਰਿਵਾਰਕ ਮੈਂਬਰ ਦੱਸ ਰਹੇ ਹੈ ਕਿ ਕੋਰਟ ਮੈਰਿਜ ਕਰਵਾਈ ਸੀ ਚਾਰ ਸਾਲ ਪਹਿਲਾਂ, ਔਰ ਜਿਸ ਸ਼ਖਸ ਦੇ ਨਾਲ ਕੋਰਟ ਮੈਰਿਜ ਕਰਵਾਈ ਸੀ ਉਹ ਪਹਿਲਾਂ ਵੀ ਦਸ ਸਾਲ ਜੇਲ੍ਹ ਕੱਟ ਕੇ ਆਇਆ। ਉਹਨਾਂ ਉਸ ਦੇ ਵੱਲੋਂ ਆਪਣੀ ਪਤਨੀ ਦਾ ਪਹਿਲਾਂ ਮਰਡਰ ਕੀਤਾ ਗਿਆ ਸੀ, ਤਾਂ ਅੱਜ ਇੱਕ ਹੋਰ ਜਿਹੜਾ ਹੈਗਾ ਉਸ ਦੇ ਵੱਲੋਂ ਮਰਡਰ ਕਰ ਦਿੱਤਾ ਗਿਆ ਪ੍ਰਕਾਸ਼ ਕੌਰ ਗੋਗੀ ਬਾਬਾ ਦਾ। ਔਰ ਸਵੇਰੇ ਦਸ ਵਜੇ ਦੀ ਘਟਨਾ ਹੈ ਇਸ ਜਗ੍ਹਾ ਤੇ, ਔਰ ਇਹ ਅ, ਦੁਕਾਨ ਹੈ ਜਿੱਥੋਂ ਦੁਕਾਨਦਾਰ ਨੂੰ ਸਭ ਤੋਂ ਪਹਿਲਾਂ ਜਿਹੜਾ ਕੀ ਹੈ ਪਤਾ ਲੱਗਾ, ਤਾਂ ਉਸ ਦੇ ਵੱਲੋਂ ਜਿਹੜਾ ਇਸ ਦਾ ਅ, ਪਿੱਛਾ ਵੀ ਕੀਤਾ ਗਿਆ ਉਸ ਬੰਦੇ ਦਾ, ਲੇਕਿਨ ਉਹ ਜਿਹੜਾ ਹੈਗਾ ਮੋਟਰਸਾਈਕਲ ਤੇ ਫਰਾਰ ਹੋ ਜਾਂਦਾ ਹੈ। ਤਾਂ ਇਹ ਘਟਨਾ ਪੂਰੀ ਵਾਪਰੀ ਹੈ JALALABAD ਦੇ ਰਾਜਪੂਤਾਂ ਵਾਲਾ ਮਹੱਲਾ ਦੇ ਖੱਜੀ ਪੀਰ ਦੇ ਕੋਲੇ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ। ਇੱਕ ਔਰਤ ਦਾ ਮਰਡਰ ਜਿਹੜਾ ਹੈਗਾ ਉਸ ਦੇ ਨਾਲ ਜਿਸ ਨੇ ਕੋਰਟ ਮੈਰਿਜ ਕਰਵਾਈ ਸੀ ਉਸ ਦੇ ਵੱਲੋਂ ਹੀ ਕਰ ਦਿੱਤਾ ਗਿਆ। ਤਾਂ ਅ, ਮਾਮਲਾ ਇਹ ਸਾਹਮਣੇ ਆ ਰਿਹਾ ਹੈ ਦੱਸਣ ਦੇ ਮੁਤਾਬਕ ਪਰਿਵਾਰਕ ਮੈਂਬਰਾਂ ਦੇ ਕਿ ਉਕਤ ਸ਼ਖਸ ਔਰਤ ਨੂੰ ਆਪਣੇ ਨਾਲ ਰਹਿਣ ਦੀ ਗੱਲ ਆਖ ਰਿਹਾ ਸੀ ਔਰ ਉਸ ਨੂੰ ਕਹਿ ਰਿਹਾ ਸੀ ਕਿ ਤੂੰ ਮੇਰੇ ਨਾਲ ਰਹਿ, ਲੇਕਿਨ ਅ, ਉਕਤ ਔਰਤ ਆਪਣੇ ਅ, ਪਰਿਵਾਰ ਦੇ ਵਿੱਚ ਆਪਣੇ ਬੇਟੇ ਦੇ ਨਾਲ ਰਹਿਣਾ ਚਾਹੁੰਦੀ ਸੀ। ਇਸ ਨੂੰ ਲੈ ਕੇ ਵਿਵਾਦ ਜਿਹੜਾ ਹੈਗਾ ਦੋਨਾਂ ਦੇ ਵਿੱਚ ਹੋਇਆ। ਇੱਕ ਹਫ਼ਤਾ ਪਹਿਲਾਂ ਵੀ ਵਿਵਾਦ ਹੋਇਆ, ਤਾਂ ਉਸ ਦੇ ਵੱਲੋਂ ਪਹਿਲਾਂ ਧਮਕੀਆਂ ਦਿੱਤੀਆਂ ਗਈਆਂ, ਜਿਸ ਨੂੰ ਪਰਿਵਾਰ ਨੇ ਅਣਗੌਲਿਆ ਕਰ ਦਿੱਤਾ, ਅ, ਜਿਸ ਤੇ ਧਿਆਨ ਨਹੀਂ ਦਿੱਤਾ। ਤਾਂ ਅੱਜ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ। ਆ ਥੱਲੇ ਬਲੱਡ ਜਿਹੜਾ ਹੈਗਾ ਉਹ ਵੀ ਦਿਖਾਈ ਦੇ ਰਿਹਾ, ਲੇਕਿਨ ਅਸੀਂ ਉਹ ਦਿਖਾ ਨਹੀਂ ਸਕਦੇ ਤੁਹਾਨੂੰ ਗਲੀ ਦੇ ਵਿੱਚ। ਦੱਸਦੇ ਆ ਕਿ ਜਦ ਹਮਲਾ ਹੋ ਜਾਂਦਾ ਉਸ ਤੋਂ ਬਾਅਦ ਅ, ਗੋਗੀ ਬਾਬਾ ਉੱਠ ਕੇ ਬਾਹਰ ਵੀ ਆਉਂਦੇ ਆ, ਰੌਲਾ ਪਾਉਂਦੇ ਆ, ਮਦਦ ਦੀ ਗੁਹਾਰ ਲਗਾਉਂਦੇ ਆ। ਇੰਨੀ ਦੇਰ ਨੂੰ ਅ, ਜਦ ਤੱਕ ਲੋਕ ਪਹੁੰਚਦੇ ਆ ਤਾਂ ਉਕਤ ਸ਼ਖਸ ਘਟਨਾ ਨੂੰ ਅੰਜਾਮ ਦੇ ਕੇ ਇੱਥੋਂ ਫਰਾਰ ਹੋ ਜਾਂਦਾ ਹੈ। ਤਾਂ ਇਹ ਮਾਮਲਾ ਸਾਹਮਣੇ ਆਇਆ। ਤਸਵੀਰਾਂ JALALABAD ਦੇ ਰਠੌੜਾ ਵਾਲਾ ਰਾਜਪੂਤਾਂ ਵਾਲਾ ਮਹੱਲਾ ਤੋਂ, ਜਿੱਥੇ ਇਸ ਮਰਡਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।